ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਦੱਸਦੀ ਕਿ ਲੁਧਿਆਣਾ ਦੇ ਵਿੱਚ ਸਰਾਫਾ ਕਾਰੋਬਾਰੀ ਦੇ ਉੱਤੇ G S T ਦੀ ਜਿਹੜੀ ਰੇਡ ਦੱਸੀ ਜਾ ਰਹੀ ਹੈ, ਟੀਮਾਂ ਜਿਹੜੀਆਂ ਘਰੇ ਪਹੁੰਚਦੀਆਂ ਹੈ ਤੇ ਗੱਲ ਕਰੀਏ ਤਾਂ ਇਹ ਲੰਬੇ ਸਮੇਂ ਤੋਂ ਜਿਹੜੇ ਹਵਾਲੇ ਦੇ ਅਤੇ ਬੋਗਸ ਬਿਲਿੰਗ ਦਾ ਜਿਹੜਾ ਮਾਮਲਾ ਦੱਸਿਆ ਜਾ ਰਿਹਾ, ਚਰਚਾਵਾਂ ਇਹ ਚੱਲ ਰਹੀਆਂ ਕਿ ਬੋਗਸ ਬਿਲਿੰਗ ਤੇ ਹਵਾਲੇ ਦੇ ਪੈਸੇ ਦਾ ਲੈਣ ਦੇਣ ਕੀਤਾ ਜਾਂਦਾ ਸੀ ਇਹਨਾਂ ਦੇ ਵੱਲੋਂ, ਜਿਸ ਦੇ ਕਾਰਨ ਜਿਹੜੀ ਹੈ ਅ, ਕੇਂਦਰੀ ਏਜੰਸੀਆਂ ਜਿਹੜੀਆਂ ਇੱਥੇ ਪਹੁੰਚੀਆਂ ਨੇ। G S T ਦੀ ਜਿਹੜੀ ਹਰਿਆਣਾ ਅਤੇ ਦਿੱਲੀ ਦੀਆਂ ਟੀਮਾਂ ਦੱਸੀਆਂ ਜਾ ਰਹੀਆਂ ਨੇ। ਫਿਲਹਾਲ ਜਿਹੜੀ ਹੈ ਅਧਿਕਾਰਿਕ ਪੁਸ਼ਟੀ ਇਸ ਤੇ ਨਹੀਂ ਹੋਈ ਹੈ, ਲੇਕਿਨ ਅ, ਗੱਡੀਆਂ ਕਿਤੇ ਨਾ ਕਿਤੇ ਗੌਰਮੈਂਟ ਆਫ ਇੰਡੀਆ ਦੀ ਜਿਹੜੀਆਂ ਗੱਡੀਆਂ ਉੱਥੇ ਲਿਖੀਆਂ ਹੋਈਆਂ ਨਜ਼ਰ ਆ ਰਹੀਆਂ। ਫਿਲਹਾਲ ਹਰਿਆਣੇ ਦੀਆਂ ਜਿਹੜੀਆਂ ਗੱਡੀਆਂ ਨੰਬਰ ਪਲੇਟਾਂ ਤੋਂ ਜੇ ਜਾਪਦਾ ਤਾਂ ਹਰਿਆਣੇ ਦੀਆਂ ਜਿਹੜੀਆਂ ਗੱਡੀਆਂ ਦੱਸੀਆਂ ਜਾ ਰਹੀਆਂ। ਫਿਲਹਾਲ ਦੇਖ ਸਕਦੇ ਹਾਂ ਤਸਵੀਰਾਂ, ਜਿੱਥੇ ਅਫਸਰ ਵੀ ਜਿਹੜੇ ਅ, ਕੁਝ ਬੋਲਣ ਨੂੰ ਤਿਆਰ ਨਹੀਂ ਹੈ। ਫਿਲਹਾਲ ਜ- ਗੱਲ ਕਰੀਏ ਤਾਂ ਲੁਧਿਆਣਾ ਤੋਂ ਅ, ਸਵੇਰ ਤੋਂ ਹੀ ਜਿਹੜੀ ਇਹ ਰੇਡ ਚੱਲਦੀ ਪਈ ਹੈ, G S T ਦੀ ਦੱਸੀ ਜਾ ਰਹੀ ਹੈ। ਫਿਲਹਾਲ ਇਸ ਦੀ ਅਧਿਕਾਰਿਕ ਪੁਸ਼ਟੀ ਤਾਂ ਹਲੇ ਨਹੀਂ ਹੋਈ, ਲੇਕਿਨ G S T ਦੇ ਵੱਲੋਂ ਜਿਹੜੀ ਇਹ ਰੇਡ ਦੱਸਿਆ ਜਾ ਰਿਹਾ ਕਿ G S T ਦੇ ਅਧਿਕਾਰੀ ਜਿਹੜੇ ਇੱਥੇ ਪਹੁੰਚਦੇ ਨੇ ਤੜਕ ਸਵੇਰ ਤੇ ਉਸ ਤੋਂ ਬਾਅਦ ਜਿਹੜਾ ਕਿਸੇ ਨੂੰ ਵੀ ਅੰਦਰ ਆਉਣ ਜਾਣ ਦੀ ਜਿਹੜੀ ਇਜਾਜ਼ਤ ਨਹੀਂ ਹੈ। ਫਿਲਹਾਲ ਗੱਲ ਕਰੀਏ ਤਾਂ ਸਰਾਫਾ ਕਾਰੋਬਾਰੀ ਦੱਸਿਆ ਜਾ ਰਿਹਾ ਹੈ ਰਾਮਨਗਰ ਦੇ ਜਿਹੜਾ ਕਿ ਇਲਾਕਾ ਹੈ, ਜਿਸ ਦੇ ਘਰ ਦੇ ਵਿੱਚ ਜਿਹੜੀਆਂ ਰੇਡ ਚੱਲਦੀਆਂ। ਫਿਲਹਾਲ ਹੋਰ ਵੀ ਟਿਕਾਣਿਆਂ ਦੇ ਉੱਤੇ ਦੱਸਿਆ ਜਾ ਰਿਹਾ ਕਿ ਜਿਹੜੀ ਰੇਡ ਹੈ, ਫਿਲਹਾਲ ਚਰਚਾਵਾਂ ਜਿਹੜੀਆਂ ਛਿੜੀਆਂ ਹੋਈਆਂ ਨਜ਼ਰ ਆ ਰਹੀਆਂ ਕਿ ਅ, ਬੋਗਸ ਬਿਲਿੰਗ ਅਤੇ ਹਵਾਲੇ ਦੇ ਪੈਸੇ ਦਾ ਲੈਣ ਦੇਣ ਚੱਲ ਰਿਹਾ ਸੀ, ਕਰੋੜਾਂ ਦੇ ਹਿਸਾਬ ਨਾਲ ਜਿਹੜਾ ਕਿ ਲੈਣ ਦੇਣ ਹੁੰਦਾ ਸੀ, ਜਿਸ ਦੇ ਚੱਲਦੇ ਜਿਹੜੀਆਂ ਕੇਂਦਰੀ ਏਜੰਸੀਆਂ ਇੱਥੇ ਪਹੁੰਚੀਆਂ। ਫਿਲਹਾਲ ਕੀ ਕੁਝ ਜਿਹੜਾ ਅ, ਸਾਹਮਣੇ ਆਏਗਾ ਇਹ ਤਾਂ ਵਕਤ ਹੋਣ ਤੇ ਪਤਾ ਲੱਗੇਗਾ। ਫਿਲਹਾਲ ਦੱਸ ਦਈਏ ਕਿ G S T ਟੀਮਾਂ ਦੱਸੀਆਂ ਜਾ ਰਹੀਆਂ, ਫਿਲਹਾਲ ਅਧਿਕਾਰਿਕ ਪੁਸ਼ਟੀ ਇਸ ਦੀ ਨਹੀਂ ਹੋਈ। ਕੀ ਕੁਝ ਜਿਹੜੇ ਬਾਅਦ ਵਿੱਚ ਪ੍ਰੈਸ ਨੋਟ ਜਰੀਏ ਕੀ ਕੁਝ ਜਿਹੜਾ ਸਾਹਮਣੇ ਲੈ ਕੇ ਆਉਂਦੇ ਨੇ।